ਓਮ ਸ਼ਾਂਤੀ। ਅੱਜ ਸੁਣਦੇ ਹਾਂ ਅੱਠ ਜੂਨ ਦੋ ਹਜ਼ਾਰ ਚੌਵੀ ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਯਾਦ ਨਾਲ ਵਿਕਰਮ ਵਿਨਾਸ਼ ਹੁੰਦੇ ਨੇ, ਟਰਾਂਸ ਨਾਲ ਨਹੀਂ। ਟਰਾਂਸ ਤਾਂ ਪਾਈ ਪੈਸੇ ਦਾ ਖੇਡ ਹੈ, ਇਸ ਲਈ ਟਰਾਂਸ ਵਿੱਚ ਜਾਣ ਦੀ ਆਸ਼ ਨਾ ਰੱਖੋ। ਪ੍ਰਸ਼ਨ ਹੈ, ਮਾਇਆ ਦੇ ਵੱਖ-ਵੱਖ ਰੂਪਾਂ ਤੋਂ ਬਚਣ ਦੇ ਲਈ ਬਾਬਾ ਸਭ ਬੱਚਿਆਂ ਨੂੰ ਕਿਹੜੀ ਇੱਕ ਸਾਵਧਾਨੀ ਦਿੰਦੇ ਨੇ? ਮਾਇਆ ਦੇ ਵੱਖ-ਵੱਖ ਰੂਪਾਂ ਤੋਂ ਬਚਣ ਦੇ ਲਈ ਬਾਪ ਸਭ ਬੱਚਿਆਂ ਨੂੰ ਕਿਹੜੀ ਇੱਕ ਸਾਵਧਾਨੀ ਦਿੰਦੇ ਨੇ? ਉੱਤਰ, ਮਿੱਠੇ ਬੱਚੇ, ਟਰਾਂਸ ਦੀ ਆਸ਼ ਨਾ ਰੱਖੋ। ਗਿਆਨ ਯੋਗ ਵਿੱਚ ਟਰਾਂਸ ਦਾ ਕੋਈ ਕਨੈਕਸ਼ਨ ਨਹੀਂ। ਮੁੱਖ ਹੈ ਪੜ੍ਹਾਈ। ਕੋਈ ਟਰਾਂਸ ਵਿੱਚ ਜਾ ਕੇ ਕਹਿੰਦੇ ਨੇ ਸਾਡੇ ਵਿੱਚ ਮੰਮਾ ਆਈ, ਬਾਬਾ ਆਇਆ। ਇਹ ਸਭ ਸੂਖਮ ਮਾਇਆ ਦੇ ਸੰਕਲਪ ਨੇ। ਇਸ ਤੋਂ ਬਹੁਤ ਸਾਵਧਾਨ ਰਹਿਣਾ ਹੈ। ਮਾਇਆ ਕਈ ਬੱਚਿਆਂ ਵਿੱਚ ਉਲਟਾ ਪ੍ਰਵੇਸ਼ ਕਰ ਉਲਟੇ ਕੰਮ ਕਰਵਾ ਦਿੰਦੀ ਨੇ। ਇਸ ਲਈ ਟਰਾਂਸ ਦੀ ਆਸ਼, ਧਿਆਨ ਦੀ ਆਸ਼ ਨਹੀਂ ਰੱਖਣੀ। ਓਮ ਸ਼ਾਂਤੀ। ਮਿੱਠੇ ਮਿੱਠੇ ਰੂਹਾਨੀ ਬੱਚੇ ਇਹ ਤਾਂ ਸਮਝ ਗਏ ਨੇ, ਇੱਕ ਤਰਫ ਹੈ ਭਗਤੀ, ਦੂਜੀ ਤਰਫ ਹੈ ਗਿਆਨ। ਭਗਤੀ ਅਥਾਹ ਹੈ, ਸਿਖਾਉਣ ਵਾਲੇ ਵੀ ਅਨੇਕ ਨੇ, ਸ਼ਾਸਤਰ ਵੀ ਸਿਖਾਉਂਦੇ ਨੇ, ਮਨੁੱਖ ਵੀ ਸਿਖਾਉਂਦੇ ਨੇ। ਇੱਥੇ ਨਾ ਕੋਈ ਸ਼ਾਸਤਰ ਹੈ, ਨਾ ਕੋਈ ਮਨੁੱਖ ਹੈ। ਇੱਥੇ ਸਿਖਾਉਣ ਵਾਲਾ ਇੱਕ ਰੂਹਾਨੀ ਬਾਪ ਹੈ ਜੋ ਆਤਮਾਵਾਂ ਨੂੰ ਬੈਠ ਸਮਝਾਉਂਦੇ ਨੇ। ਆਤਮਾ ਹੀ ਧਾਰਨ ਕਰਦੀ ਹੈ। ਪਰਮਪਿਤਾ ਪਰਮਾਤਮਾ ਵਿੱਚ ਇਹ ਗਿਆਨ ਭਰਿਆ ਹੋਇਆ ਹੈ। ਚੁਰਾਸੀ ਦੇ ਚੱਕਰ ਦਾ ਉਹਨਾਂ ਵਿੱਚ ਨੌਲੇਜ ਹੈ, ਇਸ ਲਈ ਉਹਨਾਂ ਨੂੰ ਸਵਦਰਸ਼ਨ ਚੱਕਰਧਾਰੀ ਬਣਾ ਰਹੇ ਨੇ। ਬ੍ਰਹਮਾ ਦੇ ਤਨ ਵਿੱਚ ਇਸ ਸਮੇਂ ਬਾਬਾ ਨੇ, ਇਸ ਲਈ ਉਹਨਾਂ ਨੂੰ ਬ੍ਰਾਹਮਣ ਵੀ ਕਿਹਾ ਜਾ ਸਕਦਾ ਹੈ। ਅਸੀਂ ਉਹਨਾਂ ਦੇ ਬੱਚੇ ਬ੍ਰਾਹਮਣ ਸੋ ਦੇਵਤਾ ਬਣਦੇ ਹਾਂ। ਹੁਣ ਬਾਪ ਬੈਠ ਯਾਦ ਦੀ ਯਾਤਰਾ ਸਿਖਾਉਂਦੇ ਨੇ। ਇਸ ਵਿੱਚ ਹਠ ਯੋਗ ਦੀ ਕੋਈ ਗੱਲ ਨਹੀਂ ਹੈ। ਉਹ ਲੋਕ ਹਠ ਯੋਗ ਵਿੱਚ ਟਰਾਂਸ ਆਦਿ ਵਿੱਚ ਜਾਂਦੇ ਨੇ। ਇੱਥੇ ਕੋਈ ਬੜਾਈ ਨਹੀਂ ਹੈ। ਟਰਾਂਸ ਮਾਨਾ ਧਿਆਨ ਤਾਂ ਪਾਈ ਪੈਸੇ ਦਾ ਖੇਡ ਹੈ। ਤੁਸੀਂ ਕਿਸੇ ਨੂੰ ਵੀ ਨਹੀਂ ਕਹਿਣਾ ਕਿ ਅਸੀਂ ਟਰਾਂਸ ਵਿੱਚ ਜਾਂਦੇ ਹਾਂ, ਕਿਉਂਕਿ ਅੱਜ ਕੱਲ੍ਹ ਵਿਲਾਇਤ ਆਦਿ ਵਿੱਚ ਇੱਥੇ ਉੱਥੇ ਢੇਰ ਟਰਾਂਸ ਵਿੱਚ ਜਾਂਦੇ ਰਹਿੰਦੇ ਨੇ।
ਟਰਾਂਸ ਵਿੱਚ ਜਾਣ ਨਾਲ ਉਹਨਾਂ ਨੂੰ ਕੋਈ ਫਾਇਦਾ ਨਹੀਂ, ਨਾ ਤੁਹਾਨੂੰ ਕੋਈ ਫਾਇਦਾ ਹੈ। ਬਾਬਾ ਨੇ ਸਮਝ ਦੇ ਦਿੱਤੀ, ਟਰਾਂਸ ਵਿੱਚ ਨਾ ਯਾਦ ਦੀ ਯਾਤਰਾ ਨਾ ਗਿਆਨ ਹੈ। ਧਿਆਨ ਅਥਵਾ ਟਰਾਂਸ ਵਾਲਾ ਕੁਝ ਵੀ ਗਿਆਨ ਨਹੀਂ ਸੁਣੇਗਾ, ਨਾ ਹੀ ਕੋਈ ਪਾਪ ਭਸਮ ਹੋਣਗੇ। ਯਾਦ ਨਾਲ ਹੀ ਵਿਕਰਮ ਵਿਨਾਸ਼ ਹੋਣਗੇ। ਟਰਾਂਸ ਦਾ ਮਤਲਬ ਕੁਝ ਨਹੀਂ। ਬੱਚੇ ਯੋਗ ਲਗਾਉਂਦੇ ਨੇ, ਯੋਗ ਨੂੰ ਟਰਾਂਸ ਨਹੀਂ ਕਹਾਂਗੇ। ਬਾਬਾ ਸਾਵਧਾਨੀ ਦਿੰਦੇ ਨੇ, ਬੱਚੇ ਟਰਾਂਸ ਦਾ ਸ਼ੌਕ ਨਾ ਰੱਖੋ। ਤੁਸੀਂ ਜਾਣਦੇ ਹੋ ਇਹਨਾਂ ਸੰਨਿਆਸੀਆਂ ਨੂੰ ਵੀ ਗਿਆਨ ਉਦੋਂ ਮਿਲਦਾ ਹੈ ਜਦੋਂ ਵਿਨਾਸ਼ ਦਾ ਸਮਾਂ ਹੁੰਦਾ ਹੈ। ਭਲੇ ਤੁਸੀਂ ਉਹਨਾਂ ਨੂੰ ਨਿਮੰਤਰਣ ਦਿੰਦੇ ਰਹਿੰਦੇ ਹੋ, ਲੇਕਿਨ ਇਹ ਗਿਆਨ ਉਹਨਾਂ ਦੀ ਕਲਸ਼ ਵਿੱਚ ਜਲਦੀ ਨਹੀਂ ਆਏਗਾ। ਜਦੋਂ ਵਿਨਾਸ਼ ਸਾਹਮਣੇ ਵੇਖਣਗੇ ਤਾਂ ਆਣਗੇ, ਸਮਝਣਗੇ ਮੌਤ ਹੁਣ ਆਇਆ ਕਿ ਆਇਆ। ਜਦੋਂ ਨਜ਼ਦੀਕ ਦੇਖਣਗੇ ਤਦ ਉਦੋਂ ਮੰਨਣਗੇ। ਉਹਨਾਂ ਦਾ ਪਾਰਟ ਅੰਤ ਵਿੱਚ ਹੈ। ਤੁਸੀਂ ਕਹਿੰਦੇ ਹੋ ਵਿਨਾਸ਼ ਆਇਆ ਕਿ ਆਇਆ, ਮੌਤ ਆਣਾ ਹੀ ਹੈ। ਉਹ ਸਮਝਦੇ ਨੇ ਇਹ ਤਾਂ ਇਹਨਾਂ ਦੇ ਗਪੋੜੇ ਨੇ। ਤੁਹਾਡਾ ਝਾੜ ਹੌਲੀ ਹੌਲੀ ਵੱਧਦਾ ਹੈ। ਸੰਨਿਆਸੀਆਂ ਨੂੰ ਸਿਰਫ ਕਹਿਣਾ ਬਾਪ ਨੂੰ ਯਾਦ ਕਰੋ, ਇਹ ਵੀ ਬਾਪ ਨੇ ਸਮਝਾਇਆ ਹੈ। ਤੁਸੀਂ ਅੱਖਾਂ ਬੰਦ ਨਹੀਂ ਕਰਨੀਆਂ ਨੇ। ਅੱਖਾਂ ਬੰਦ ਹੋਣਗੀਆਂ ਤਾਂ ਬਾਪ ਨੂੰ ਕਿਵੇਂ ਦੇਖੋਗੇ? ਅਸੀਂ ਆਤਮਾ ਹਾਂ, ਪਰਮਪਿਤਾ ਪਰਮਾਤਮਾ ਦੇ ਸਾਹਮਣੇ ਬੈਠੇ ਹਾਂ। ਉਹ ਦੇਖਣ ਵਿੱਚ ਨਹੀਂ ਆਉਂਦੇ, ਲੇਕਿਨ ਇਹ ਸਾਰਾ ਗਿਆਨ ਬੁੱਧੀ ਵਿੱਚ ਹੈ। ਤੁਸੀਂ ਬੱਚੇ ਸਮਝਦੇ ਹੋ ਪਰਮਪਿਤਾ ਪਰਮਾਤਮਾ ਸਾਨੂੰ ਪੜ੍ਹਾ ਰਹੇ ਨੇ। ਇਸ ਸਰੀਰ ਦੇ ਆਧਾਰ ਨਾਲ ਧਿਆਨ ਆਦਿ ਦੀ ਕੋਈ ਗੱਲ ਨਹੀਂ। ਧਿਆਨ ਵਿੱਚ ਜਾਣਾ ਕੋਈ ਵੱਡੀ ਗੱਲ ਨਹੀਂ ਹੈ। ਇਹ ਭੋਗ ਆਦਿ ਸਭ ਡਰਾਮਾ ਦੀ ਨੋਂਦ ਹੈ। ਸਰਵੈਂਟ ਬਣ ਕੇ ਭੋਗ ਲਗਾ ਕੇ ਆਂਦੇ ਹੋ, ਜਿਵੇਂ ਸਰਵੈਂਟ ਲੋਕ ਵੱਡੇ ਆਦਮੀ ਨੂੰ ਖਵਾਉਂਦੇ ਨੇ ਨਾ। ਤੁਸੀਂ ਵੀ ਸਰਵੈਂਟ ਹੋ ਜੋ ਦੇਵਤਾਵਾਂ ਨੂੰ ਭੋਗ ਲਗਾਉਂਦੇ ਹੋ। ਉਹ ਨੇ ਫਰਿਸ਼ਤੇ। ਉੱਥੇ ਮੰਮਾ ਬਾਬਾ ਨੂੰ ਤੁਸੀਂ ਦੇਖਦੇ ਹੋ ਨਾ, ਉਹ ਸੰਪੂਰਨ ਮੂਰਤੀ ਵੀ ਏਮ ਆਬਜੈਕਟ ਹੈ। ਉਹਨਾਂ ਨੂੰ ਅਜਿਹਾ ਫਰਿਸ਼ਤਾ ਕਿਸਨੇ ਬਣਾਇਆ? ਬਾਕੀ ਧਿਆਨ ਵਿੱਚ ਜਾਣਾ ਕੋਈ ਵੱਡੀ ਗੱਲ ਨਹੀਂ। ਇੱਥੇ ਤੁਹਾਨੂੰ ਸ਼ਿਵ ਬਾਬਾ ਪੜ੍ਹਾਉਂਦੇ ਨੇ, ਵੈਸੇ ਉੱਥੇ ਵੀ ਸ਼ਿਵ ਬਾਬਾ ਇਹਨਾਂ ਦੇ ਦੁਆਰਾ ਹੀ ਸਮਝਾਉਣਗੇ। ਸੂਖਮ ਵਤਨ ਵਿੱਚ ਕੀ ਹੁੰਦਾ ਹੈ ਇਹ ਸਿਰਫ ਜਾਣਨਾ ਹੁੰਦਾ ਹੈ। ਬਾਕੀ ਟਰਾਂਸ ਆਦਿ ਕੁਝ ਮਹੱਤਵ ਨਹੀਂ ਦੇਣਾ।
ਕਿਸੇ ਨੂੰ ਵੀ ਟਰਾਂਸ ਦਿਖਾਣਾ, ਧਿਆਨ ਵਿੱਚ ਭੇਜਣਾ, ਇਹ ਤਾਂ ਬਚਪਨ ਹੈ। ਬਾਬਾ ਸਭ ਬੱਚਿਆਂ ਨੂੰ ਸਾਵਧਾਨ ਕਰਦੇ ਰਹਿੰਦੇ ਨੇ, ਟਰਾਂਸ ਵਿੱਚ ਨਾ ਜਾਓ, ਕਿਉਂਕਿ ਇਸ ਵਿੱਚ ਵੀ ਮਾਇਆ ਦੀ ਪ੍ਰਵੇਸ਼ਤਾ ਹੋ ਜਾਂਦੀ ਹੈ। ਇਹ ਪੜ੍ਹਾਈ ਹੈ। ਕਲਪ ਕਲਪ ਬਾਪ ਆ ਕੇ ਤੁਹਾਨੂੰ ਪੜ੍ਹਾਉਂਦੇ ਨੇ। ਹੁਣ ਹੈ ਸੰਗਮ ਯੁੱਗ, ਤੁਹਾਨੂੰ ਟਰਾਂਸਫਰ ਹੋਣਾ ਹੈ ਡਰਾਮਾ ਦੇ ਪਲਾਨ ਅਨੁਸਾਰ। ਤੁਸੀਂ ਪਾਠ ਵਜਾਉਂਦੇ ਹੋ, ਪਾਠ ਦੀ ਮਹਿਮਾ ਹੈ। ਬਾਪ ਆ ਕੇ ਪੜ੍ਹਾਉਂਦੇ ਨੇ ਡਰਾਮਾ ਅਨੁਸਾਰ। ਤੁਹਾਨੂੰ ਬਾਪ ਤੋਂ ਇੱਕ ਵਾਰ ਪੜ੍ਹ ਕੇ ਮਨੁੱਖ ਤੋਂ ਦੇਵਤਾ ਜ਼ਰੂਰ ਬਣਨਾ ਹੈ। ਇਸ ਵਿੱਚ ਬੱਚਿਆਂ ਨੂੰ ਖੁਸ਼ੀ ਹੁੰਦੀ ਹੈ। ਅਸੀਂ ਬਾਪ ਨੂੰ ਤੇ ਰਚਨਾ ਦੇ ਆਦਿ ਮੱਧ ਅੰਤ ਨੂੰ ਜਾਣ ਗਏ ਹਾਂ। ਬਾਪ ਦੀ ਸਿੱਖਿਆ ਪਾ ਕੇ ਬਹੁਤ ਹਰਸ਼ਿਤ ਹੋਣਾ ਚਾਹੀਦਾ ਹੈ। ਤੁਸੀਂ ਪੜ੍ਹਦੇ ਹੋ ਨਵੀਂ ਦੁਨੀਆ ਦੇ ਲਈ, ਉਹ ਹੈ ਹੀ ਦੇਵਤਾਵਾਂ ਦਾ ਰਾਜ। ਜ਼ਰੂਰ ਪੁਰਸ਼ੋਤਮ ਸੰਗਮ ਯੁੱਗ ਤੇ ਹੀ ਪੜ੍ਹਨਾ ਹੁੰਦਾ ਹੈ। ਤੁਸੀਂ ਇਸ ਦੁੱਖ ਤੋਂ ਛੁੱਟ ਕੇ ਸੁੱਖ ਵਿੱਚ ਜਾਂਦੇ ਹੋ। ਇੱਥੇ ਤਮੋ ਪ੍ਰਧਾਨ ਹੋਣ ਦੇ ਕਾਰਨ ਤੁਸੀਂ ਬਿਮਾਰ ਆਦਿ ਹੁੰਦੇ ਹੋ। ਇਹ ਸਭ ਰੋਗ ਮਿਟ ਜਾਣੇ ਨੇ। ਮੁੱਖ ਹੈ ਪੜ੍ਹਾਈ। ਇਸ ਵਿੱਚ ਟਰਾਂਸ ਦੀ ਆਸ਼ ਨਹੀਂ ਰੱਖਣੀ। ਕੋਈ ਟਰਾਂਸ ਦਾ ਕਨੈਕਸ਼ਨ ਨਹੀਂ। ਇਹ ਕੋਈ ਵੱਡੀ ਗੱਲ ਨਹੀਂ। ਬਹੁਤ ਜਗ੍ਹਾ ਐਵੇਂ ਧਿਆਨ ਵਿੱਚ ਚਲੇ ਜਾਂਦੇ ਨੇ, ਫਿਰ ਕਹਿੰਦੇ ਨੇ ਮੰਮਾ ਆਈ, ਬਾਬਾ ਆਇਆ। ਬਾਬਾ ਕਹਿੰਦੇ ਨੇ ਇਹ ਕੁਝ ਵੀ ਨਹੀਂ ਹੈ। ਬਾਪ ਕਹਿੰਦੇ ਨੇ ਇਹ ਕੁਝ ਵੀ ਨਹੀਂ। ਬਾਪ ਤਾਂ ਇੱਕ ਗੱਲ ਸਮਝਾਉਂਦੇ ਨੇ, ਤੁਸੀਂ ਜੋ ਅੱਧਾ ਕਲਪ ਦੇ ਦੇਹ ਅਭਿਮਾਨੀ ਬਣ ਗਏ ਹੋ, ਹੁਣ ਦੇਹੀ ਅਭਿਮਾਨੀ ਬਣ ਇੱਕ ਬਾਪ ਨੂੰ ਯਾਦ ਕਰੋ ਤਾਂ ਤੁਹਾਡੇ ਵੀ ਕਰਮ ਵਿਨਾਸ਼ ਹੋ ਜਾਣਗੇ। ਇਸ ਨੂੰ ਹੀ ਯਾਦ ਦੀ ਯਾਤਰਾ ਕਿਹਾ ਜਾਂਦਾ ਹੈ। ਯੋਗ ਕਹਿਣ ਨਾਲ ਯਾਤਰਾ ਸਿੱਧ ਨਹੀਂ ਹੁੰਦੀ। ਤੁਸੀਂ ਆਤਮਾਵਾਂ ਨੂੰ ਇੱਥੋਂ ਜਾਣਾ ਹੈ, ਤਮੋ ਪ੍ਰਧਾਨ ਤੋਂ ਸਤੋ ਪ੍ਰਧਾਨ ਬਣਨਾ ਹੈ। ਤੁਸੀਂ ਹੁਣ ਯਾਤਰਾ ਕਰ ਰਹੇ ਹੋ। ਉਹਨਾਂ ਦਾ ਜੋ ਯੋਗ ਹੈ ਉਸ ਵਿੱਚ ਯਾਤਰਾ ਦੀ ਗੱਲ ਨਹੀਂ। ਹਠ ਯੋਗੀ ਢੇਰ ਨੇ, ਉਹ ਨੇ ਹਠ ਯੋਗੀ। ਇੱਥੇ ਹੈ ਇੱਕ ਬਾਪ ਨੂੰ ਯਾਦ ਕਰਨਾ। ਬਾਪ ਕਹਿੰਦੇ ਨੇ ਮਿੱਠੇ ਬੱਚੇ, ਆਪਣੇ ਆਪ ਨੂੰ ਆਤਮਾ ਸਮਝੋ, ਐਵੇਂ ਹੋਰ ਕੋਈ ਕਦੇ ਨਹੀਂ ਸਮਝਾਏਗਾ। ਇਹ ਤਾਂ ਪੜ੍ਹਾਈ ਹੈ। ਬਾਪ ਦਾ ਬੱਚਾ ਬਣਿਆ, ਫਿਰ ਤੋਂ ਬਾਪ ਤੋਂ ਪੜ੍ਹਨਾ ਪੜ੍ਹਾਣਾ ਹੈ। ਬਾਬਾ ਕਹਿੰਦੇ ਤੁਸੀਂ ਮਿਊਜ਼ੀਅਮ ਖੋਲੋ, ਆਪੇ ਹੀ ਤੁਹਾਡੇ ਕੋਲ ਆਉਣਗੇ, ਬੁਲਾਉਣ ਦੀ ਤਕਲੀਫ ਨਹੀਂ। ਕਹਿਣਗੇ ਗਿਆਨ ਤਾਂ ਬਹੁਤ ਚੰਗਾ ਹੈ, ਕਦੇ ਸੁਣਿਆ ਹੀ ਨਹੀਂ। ਇਸ ਵਿੱਚ ਕਰੈਕਟਰ ਸੁਧਰਦੇ ਨੇ। ਮੁੱਖ ਹੈ ਪਵਿੱਤਰਤਾ ਦੀ ਗੱਲ, ਜਿਸ ਦੇ ਹੰਗਾਮੇ ਆਦਿ ਹੁੰਦੇ ਨੇ, ਬਹੁਤ ਫੇਲ ਹੋ ਜਾਂਦੇ ਨੇ। ਤੁਹਾਡੀ ਅਵਸਥਾ ਅਜਿਹੀ ਹੋ ਜਾਂਦੀ ਜੋ ਇਸ ਦੁਨੀਆ ਵਿੱਚ ਰਹਿੰਦੇ ਹੋਏ ਵੀ ਉਸ ਨੂੰ ਦੇਖਦੇ ਨਹੀਂ ਹੋ। ਖਾਂਦੇ ਪੀਂਦੇ ਬੁੱਧੀ ਤੁਹਾਡੀ ਉਸ ਤਰਫ ਹੀ ਰਹਿੰਦੀ ਹੈ। ਜਿਵੇਂ ਬਾਪ ਨਵਾਂ ਮਕਾਨ ਬਣਾਉਂਦੇ ਨੇ ਤਾਂ ਬੁੱਧੀ ਨਵੇਂ ਮਕਾਨ ਦੀ ਤਰਫ ਚਲੀ ਜਾਂਦੀ ਹੈ ਨਾ। ਹੁਣ ਨਵੀਂ ਦੁਨੀਆ ਬਣ ਰਹੀ ਹੈ। ਬੇਹੱਦ ਦਾ ਬਾਪ ਬੇਹੱਦ ਦਾ ਘਰ ਬਣਾ ਰਹੇ ਨੇ। ਤੁਸੀਂ ਜਾਣਦੇ ਹੋ ਅਸੀਂ ਸਵਰਗਵਾਸੀ ਬਣਨ ਦੇ ਲਈ ਪੁਰਸ਼ਾਰਥ ਕਰ ਰਹੇ ਹਾਂ। ਹੁਣ ਚੱਕਰ ਪੂਰਾ ਹੋਇਆ, ਹੁਣ ਸਾਨੂੰ ਵਾਪਿਸ ਘਰ ਤੇ ਸਵਰਗ ਵਿੱਚ ਜਾਣਾ ਹੈ। ਉਸ ਦੇ ਲਈ ਪਾਵਨ ਜ਼ਰੂਰ ਬਣਨਾ ਹੈ। ਯਾਦ ਦੀ ਯਾਤਰਾ ਨਾਲ ਪਾਵਨ ਬਣਨਾ ਹੈ। ਯਾਦ ਵਿੱਚ ਹੀ ਵਿਘਨ ਪੈਂਦੇ ਨੇ, ਇਸ ਵਿੱਚ ਹੀ ਤੁਹਾਡੀ ਲੜਾਈ ਹੈ। ਪੜ੍ਹਾਈ ਵਿੱਚ ਲੜਾਈ ਦੀ ਗੱਲ ਨਹੀਂ ਹੁੰਦੀ, ਪੜ੍ਹਾਈ ਤਾਂ ਬਿਲਕੁਲ ਸਿੰਪਲ ਹੈ। ਚੁਰਾਸੀ ਦੇ ਚੱਕਰ ਦੀ ਨੌਲੇਜ ਬਹੁਤ ਸਹਿਜ ਹੈ। ਬਾਕੀ ਆਪਣੇ ਆਪ ਨੂੰ ਆਤਮਾ ਸਮਝ ਬਾਪ ਨੂੰ ਯਾਦ ਕਰਨਾ, ਇਸ ਵਿੱਚ ਮਿਹਨਤ ਹੈ। ਬਾਪ ਕਹਿੰਦੇ ਨੇ ਯਾਦ ਦੀ ਯਾਤਰਾ ਨਾ ਭੁੱਲੋ, ਘੱਟ ਤੋਂ ਘੱਟ ਅੱਠ ਘੰਟਾ ਜ਼ਰੂਰ ਯਾਦ ਕਰੋ। ਸਰੀਰ ਨਿਰਵਾਹ ਦੇ ਲਈ ਕਰਮ ਵੀ ਕਰਨਾ ਹੈ, ਨੀਂਦ ਵੀ ਕਰਨੀ ਹੈ, ਸਹਿਜ ਮਾਰਗ ਹੈ ਨਾ। ਅਗਰ ਕਹੇ ਨੀਂਦ ਨਾ ਕਰੋ, ਇਹ ਤਾਂ ਫਿਰ ਹਠ ਯੋਗ ਹੋ ਗਿਆ ਨਾ। ਹਠ ਯੋਗੀ ਵੀ ਬਹੁਤ ਨੇ। ਬਾਪ ਕਹਿੰਦੇ ਨੇ ਉਸ ਤਰਫ ਕੁਝ ਵੀ ਨਾ ਦੇਖੋ, ਉਸ ਨਾਲ ਕੋਈ ਫਾਇਦਾ ਨਹੀਂ। ਕਿੰਨਾ ਹਠ ਯੋਗ ਆਦਿ ਸਿਖਾਉਂਦੇ ਨੇ, ਉਹ ਸਭ ਹੈ ਮਨੁੱਖ ਮਤ। ਤੁਸੀਂ ਆਤਮਾਵਾਂ ਹੋ, ਆਤਮਾ ਹੀ ਸਰੀਰ ਲੈ ਕੇ ਪਾਠ ਵਜਾਉਂਦੀ ਹੈ, ਡਾਕਟਰ ਆਦਿ ਬਣਦੀ ਹੈ। ਪਰ ਮਨੁੱਖ ਦੇਹ ਅਭਿਮਾਨੀ ਬਣ ਗਏ, ਮੈਂ ਫਲਾਣਾ ਹਾਂ। ਹੁਣ ਤੁਹਾਡੀ ਬੁੱਧੀ ਵਿੱਚ ਹੈ ਅਸੀਂ ਆਤਮਾ ਹਾਂ, ਬਾਪ ਵੀ ਆਤਮਾ ਹੈ। ਇਸ ਸਮੇਂ ਤੁਸੀਂ ਆਤਮਾਵਾਂ ਨੂੰ ਪਰਮਪਿਤਾ ਪਰਮਾਤਮਾ ਪੜ੍ਹਾਉਂਦੇ ਨੇ। ਇਸ ਲਈ ਗਾਇਨ ਹੈ ਆਤਮਾ ਪਰਮਾਤਮਾ ਵੱਖ ਰਹੇ ਬਹੁਕਾਲ, ਕਲਪ ਕਲਪ ਮਿਲਦੇ ਨੇ। ਬਾਕੀ ਜੋ ਵੀ ਸਾਰੀ ਦੁਨੀਆ ਉਹ ਸਭ ਦੇਹ ਅਭਿਮਾਨ ਵਿੱਚ ਆਕਰ ਦੇਹ ਸਮਝ ਕੇ ਪੜ੍ਹਦੇ ਪੜ੍ਹਾਉਂਦੇ ਨੇ। ਬਾਪ ਕਹਿੰਦੇ ਮੈਂ ਆਤਮਾਵਾਂ ਨੂੰ ਪੜ੍ਹਾਉਂਦਾ ਹਾਂ। ਜੱਜ ਬਰਿਸਟਰਾਂ ਦੀ ਆਤਮਾ ਬਣਦੀ ਹੈ। ਤੁਸੀਂ ਆਤਮਾ ਸਤੋ ਪ੍ਰਧਾਨ ਪਵਿੱਤਰ ਸੀ, ਫਿਰ ਪਾਠ ਵਜਾਉਂਦੇ ਵਜਾਉਂਦੇ ਸਭ ਪਤਿਤ ਬਣ ਗਏ। ਤਾਂ ਹੀ ਪੁਕਾਰਦੇ ਹੋ ਬਾਬਾ ਆ ਕੇ ਸਾਨੂੰ ਪਾਵਨ ਆਤਮਾ ਬਣਾਓ। ਬਾਪ ਹੈ ਹੀ ਪਾਵਨ। ਇਹ ਸਾਰੀਆਂ ਗੱਲਾਂ ਜਦੋਂ ਸੁਣੀਏ ਤਾਂ ਧਾਰਨਾ ਹੋਵੇ। ਤੁਸੀਂ ਬੱਚਿਆਂ ਨੂੰ ਧਾਰਨਾ ਹੁੰਦੀ ਹੈ, ਤੁਸੀਂ ਦੇਵਤਾ ਬਣਦੇ ਹੋ। ਹੋਰ ਕਿਸੇ ਦੀ ਬੁੱਧੀ ਵਿੱਚ ਬੈਠੇਗਾ ਨਹੀਂ, ਕਿਉਂਕਿ ਇਹ ਨਵੀਂ ਗੱਲਾਂ ਨੇ। ਇਹ ਹੈ ਗਿਆਨ, ਉਹ ਹੈ ਭਗਤੀ। ਤੁਸੀਂ ਭਗਤੀ ਕਰਦੇ ਕਰਦੇ ਦੇਹ ਅਭਿਮਾਨੀ ਬਣ ਜਾਂਦੇ ਹੋ। ਹੁਣ ਬਾਪ ਕਹਿੰਦੇ ਬੱਚੇ ਆਤਮ ਅਭਿਮਾਨੀ ਬਣੋ।
ਅਸੀਂ ਆਤਮਾਵਾਂ ਨੂੰ ਬਾਪ ਇਸ ਸਰੀਰ ਦੁਆਰਾ ਪੜ੍ਹਾਉਂਦੇ ਨੇ। ਘੜੀ ਘੜੀ ਯਾਦ ਰੱਖੋ, ਇੱਕ ਹੀ ਸਮੇਂ ਹੈ ਜਦੋਂ ਆਤਮਾਵਾਂ ਦਾ ਬਾਪ ਪਰਮਪਿਤਾ ਪਰਮਾਤਮਾ ਪੜ੍ਹਾਉਂਦੇ ਨੇ। ਬਾਕੀ ਤਾਂ ਸਾਰੇ ਡਰਾਮਾ ਨੂੰ ਕਦੇ ਪਾਠ ਹੀ ਨਹੀਂ ਹੈ। ਬਾਕੀ ਤਾਂ ਸਾਰੇ ਡਰਾਮਾ ਵਿੱਚ ਕਦੇ ਪਾਠ ਨਹੀਂ, ਸਿਵਾਏ ਸੰਗਮ ਯੁੱਗ ਦੇ। ਇਸ ਲਈ ਬਾਪ ਕਹਿੰਦੇ, ਮਿੱਠੇ ਬੱਚੇ, ਆਪਣੇ ਆਪ ਨੂੰ ਆਤਮਾ ਨਿਸ਼ਚੈ ਕਰੋ, ਬਾਪ ਨੂੰ ਯਾਦ ਕਰੋ। ਇਹ ਬੜੀ ਉੱਚੀ ਯਾਤਰਾ ਹੈ। ਚੜ੍ਹੇ ਤੋ ਚਾਖੇ ਵੈਕੁੰਠ ਰਸ, ਗਿਰੇ ਤਾਂ ਚਕਨਾਚੂਰ। ਵਿਕਾਰ ਵਿੱਚ ਗਿਰਨ ਨਾਲ ਇੱਕਦਮ ਚਕਨਾਚੂਰ ਹੋ ਜਾਂਦੇ ਨੇ। ਫਿਰ ਵੀ ਸਵਰਗ ਵਿੱਚ ਆ ਜਾਓਗੇ, ਲੇਕਿਨ ਪਦਵੀ ਬਹੁਤ ਘੱਟ ਹੋਵੇਗੀ। ਰਾਜਾਈ ਸਥਾਪਨ ਹੋ ਰਹੀ ਹੈ, ਇਸ ਵਿੱਚ ਘੱਟ ਪਦਵੀ ਵਾਲੇ ਵੀ ਚਾਹੀਦੇ ਨੇ। ਸਭ ਥੋੜੀ ਗਿਆਨ ਵਿੱਚ ਚੱਲਦੇ ਨੇ। ਬਾਬਾ ਨੂੰ ਬਹੁਤ ਬੱਚੇ ਮਿਲਣੇ ਚਾਹੀਦੇ ਨੇ। ਜੇਕਰ ਮਿਲਦੇ ਨੇ ਥੋੜੇ ਟਾਈਮ ਦੇ ਲਈ। ਤੁਸੀਂ ਮਾਤਾਵਾਂ ਦੀ ਬਹੁਤ ਮਹਿਮਾ ਹੈ, ਵੰਦੇ ਮਾਤਰਮ ਗਾਇਆ ਜਾਂਦਾ ਹੈ। ਜਗਤ ਅੰਬਾ ਦਾ ਕਿੰਨਾ ਭਾਰੀ ਮੇਲਾ ਲੱਗਦਾ ਹੈ, ਕਿਉਂਕਿ ਬਹੁਤ ਸਰਵਿਸ ਕੀਤੀ। ਜੋ ਬਹੁਤ ਸਰਵਿਸ ਕਰਦੇ ਵੱਡਾ ਰਾਜਾ ਬਣਦੇ ਨੇ। ਦਿਲਵਾੜਾ ਮੰਦਿਰ ਵਿੱਚ ਤੁਹਾਡਾ ਹੀ ਯਾਦਗਾਰ ਹੈ। ਤੁਸੀਂ ਬੱਚਿਆਂ ਨੂੰ ਬਹੁਤ ਟਾਈਮ ਨਿਕਾਲਣਾ ਚਾਹੀਦਾ ਹੈ। ਤੁਸੀਂ ਭੋਜਨ ਆਦਿ ਬਣਾਉਂਦੀਆਂ ਹੋ, ਬਹੁਤ ਸ਼ੁੱਧ ਭੋਜਨ ਯਾਦ ਵਿੱਚ ਬੈਠ ਕੇ ਬਣਾਉਣਾ ਚਾਹੀਦਾ ਹੈ, ਜੋ ਕਿਸ ਨੂੰ ਵੀ ਖਵਾਈਏ ਉਸ ਦਾ ਹਿਰਦਾ ਸ਼ੁੱਧ ਹੋ ਜਾਵੇ। ਅਜਿਹੇ ਬਹੁਤ ਥੋੜੇ ਨੇ ਜਿਨ੍ਹਾਂ ਨੂੰ ਅਜਿਹਾ ਭੋਜਨ ਮਿਲਦਾ ਹੋਵੇਗਾ। ਆਪਣੇ ਆਪ ਤੋਂ ਪੁੱਛੋ, ਅਸੀਂ ਸ਼ਿਵ ਬਾਬਾ ਦੀ ਯਾਦ ਵਿੱਚ ਰਹਿ ਕੇ ਭੋਜਨ ਬਣਾਉਂਦੇ ਹਾਂ, ਜੋ ਖਾਣ ਨਾਲ ਉਹਨਾਂ ਦੇ ਹਿਰਦੇ ਹੀ ਪਿਘਲ ਜਾਏ, ਦਿਲ ਪਿਘਲ ਜਾਏ, ਘੜੀ ਘੜੀ ਯਾਦ ਭੁੱਲ ਜਾਂਦੀ ਹੈ। ਬਾਪ ਕਹਿੰਦੇ ਭੁੱਲਣਾ ਵੀ ਡਰਾਮਾ ਵਿੱਚ ਨੋਂਦ ਹੈ, ਕਿਉਂਕਿ ਤੁਸੀਂ ਸੋਲਾਂ ਕਲਾ ਹੁਣ ਬਣੇ ਨਹੀਂ ਹੋ, ਸੰਪੂਰਨ ਬਣਨਾ ਜ਼ਰੂਰ ਹੈ। ਪੂਰਨਿਮਾ ਦੇ ਚੰਦਰਮਾ ਵਿੱਚ ਕਿੰਨਾ ਤੇਜ ਹੁੰਦਾ ਹੈ, ਫਿਰ ਘੱਟ ਹੁੰਦੇ ਹੁੰਦੇ ਲਕੀਰ ਜਾ ਕੇ ਰਹਿ ਜਾਂਦੀ ਹੈ, ਘੋਰ ਹਨੇਰਾ ਹੋ ਜਾਂਦਾ ਹੈ, ਫਿਰ ਘੋਰ ਸੋਝਰਾ। ਇਹ ਵਿਕਾਰ ਆਦਿ ਨੂੰ ਛੱਡ ਬਾਪ ਨੂੰ ਯਾਦ ਕਰਦੇ ਰਹੋ ਤਾਂ ਤੁਹਾਡੀ ਆਤਮਾ ਸੰਪੂਰਨ ਬਣ ਜਾਏਗੀ। ਤੁਸੀਂ ਚਾਹੁੰਦੇ ਹੋ ਮਹਾਰਾਜਾ ਬਣੀਏ, ਪਰ ਸਭ ਤਾਂ ਬਣ ਨਹੀਂ ਸਕਦੇ। ਪੁਰਸ਼ਾਰਥ ਸਭ ਨੂੰ ਕਰਨਾ ਹੈ, ਕੋਈ ਤਾਂ ਕੁਝ ਪੁਰਸ਼ਾਰਥ ਨਹੀਂ ਕਰਦੇ। ਇਸ ਲਈ ਮਹਾਰਥੀ ਘੋੜਸਵਾਰ ਪਿਆਦੇ ਕਿਹਾ ਜਾਂਦਾ ਹੈ। ਮਹਾਰਥੀ ਥੋੜੇ ਹੁੰਦੇ ਨੇ, ਪਰਜਾ ਲਸ਼ਕਰ ਜਿੰਨਾ ਹੁੰਦਾ ਓਨੇ ਕਮਾਂਡਰ ਮੇਜਰਸ ਨਹੀਂ ਹੁੰਦੇ। ਤੁਹਾਡੇ ਵਿੱਚ ਵੀ ਕਮਾਂਡਰ, ਮੇਜਰਸ, ਕੈਪਟਨ ਆਦਿ ਨੇ, ਪਿਆਦੇ ਵੀ ਨੇ। ਤੁਹਾਡੀ ਇਹ ਰੂਹਾਨੀ ਸੈਨਾ ਹੈ ਨਾ। ਸਾਰਾ ਮਦਾਰ ਹੈ ਯਾਦ ਦੀ ਯਾਤਰਾ ਤੇ, ਉਸ ਨਾਲ ਹੀ ਬਲ ਮਿਲੇਗਾ। ਤੁਸੀਂ ਹੋ ਗੁਪਤ ਵਾਰੀਅਸ। ਬਾਪ ਨੂੰ ਯਾਦ ਕਰਨ ਨਾਲ ਵਿਕਰਮਾਂ ਦਾ ਜੋ ਕਿਚੜਾ ਹੈ ਭਸਮ ਹੋ ਜਾਂਦਾ ਹੈ। ਬਾਪ ਕਹਿੰਦੇ ਨੇ ਧੰਦਾ ਤੋਰੀ ਭਲੇ ਕਰੋ, ਪਰ ਬਾਪ ਨੂੰ ਯਾਦ ਕਰੋ। ਤੁਸੀਂ ਜਨਮ ਜਨਮਾਂਤਰ ਦੇ ਆਸ਼ਿਕ ਹੋ ਇੱਕ ਮਾਸ਼ੂਕ ਦੇ। ਹੁਣ ਉਹ ਮਾਸ਼ੂਕ ਮਿਲਿਆ, ਉਸ ਨੂੰ ਯਾਦ ਕਰਨਾ ਹੈ। ਅੱਗੇ ਭਲੇ ਯਾਦ ਕਰਦੇ ਸੀ, ਪਰ ਵਿਕਰਮ ਵਿਨਾਸ਼ ਥੋੜੀ ਹੁੰਦੇ ਸੀ। ਬਾਬਾ ਨੇ ਦੱਸਿਆ ਤੁਹਾਨੂੰ ਇੱਥੇ ਤਮੋ ਪ੍ਰਧਾਨ ਤੋਂ ਸਤੋ ਪ੍ਰਧਾਨ ਬਣਨਾ ਹੈ।
ਆਤਮਾ ਨੂੰ ਹੀ ਬਣਨਾ ਹੈ, ਆਤਮਾ ਹੀ ਮਿਹਨਤ ਕਰ ਰਹੀ ਹੈ। ਇਸ ਜਨਮ ਵਿੱਚ ਤੁਹਾਨੂੰ ਜਨਮ ਜਨਮਾਂਤਰ ਦੀ ਮੈਲ ਨੂੰ ਉਤਾਰਨਾ ਹੈ। ਇਹ ਹੈ ਮ੍ਰਿਤਿੂ ਲੋਕ ਦਾ ਅੰਤਿਮ ਜਨਮ। ਫਿਰ ਜਾਣਾ ਹੈ ਅਮਰ ਲੋਕ। ਪਾਵਨ ਬਣਨ ਬਿਗਰ ਜਾ ਨਹੀਂ ਸਕਦੇ। ਸਭ ਨੂੰ ਆਪਣਾ ਹਿਸਾਬ ਕਿਤਾਬ ਚੁਕਤੂ ਕਰਕੇ ਜਾਣਾ ਹੈ। ਜੇਕਰ ਸਜ਼ਾਵਾਂ ਖਾ ਕੇ ਜਾਓਗੇ ਤਾਂ ਪਦਵੀ ਘੱਟ ਹੋ ਜਾਏਗੀ। ਜੋ ਸਜ਼ਾ ਨਹੀਂ ਖਾਂਦੇ ਉਹ ਸਿਰਫ ਮਾਲਾ ਦੇ ਅੱਠ ਦਾਣੇ ਕਹੇ ਜਾਂਦੇ ਨੇ, ਨੌ ਰਤਨਾਂ ਦੀ ਅੰਗੂਠੀ ਆਦਿ ਬਣਾਉਂਦੇ ਨੇ। ਅਜਿਹਾ ਬਣਨਾ ਹੈ ਤਾਂ ਬਾਪ ਨੂੰ ਯਾਦ ਕਰਨ ਦੀ ਬਹੁਤ ਮਿਹਨਤ ਕਰਨੀ ਹੈ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ ਹੈ ਸੰਗਮ ਯੁੱਗ ਤੇ ਖੁਦ ਨੂੰ ਟ੍ਰਾਂਸਫਰ ਕਰਨਾ ਹੈ। ਪੜ੍ਹਾਈ ਤੇ ਪਵਿੱਤਰਤਾ ਦੀ ਧਾਰਨਾ ਨਾਲ ਆਪਣੇ ਕਰੈਕਟਰ ਸੁਧਾਰਨੇ ਨੇ। ਟਰਾਂਸ ਆਦਿ ਦਾ, ਧਿਆਨ ਆਦਿ ਦਾ ਸ਼ੌਕ ਨਹੀਂ ਰੱਖਣਾ ਹੈ। ਦੂਜਾ, ਸਰੀਰ ਨਿਰਵਾਰਥ ਕਰਮ ਵੀ ਕਰਨਾ ਹੈ, ਨੀਂਦ ਵੀ ਕਰਨੀ ਹੈ। ਹਠ ਯੋਗ ਨਹੀਂ, ਲੇਕਿਨ ਯਾਦ ਦੀ ਯਾਤਰਾ ਨੂੰ ਕਦੇ ਭੁੱਲਣਾ ਨਹੀਂ ਹੈ। ਯੋਗ ਯੁਕਤ ਹੋ ਕੇ ਅਜਿਹਾ ਸ਼ੁੱਧ ਭੋਜਨ ਬਣਾਓ, ਖਾਓ, ਜੋ ਖਾਣ ਵਾਲੇ ਦਾ ਹਿਰਦੈ ਵੀ ਸ਼ੁੱਧ ਹੋ ਜਾਵੇ। ਵਰਦਾਨ ਹੈ ਆਪਣੀ ਸੂਖਮ ਸ਼ਕਤੀਆਂ ਤੇ ਵਿਜਈ ਬਣਨ ਵਾਲੇ ਰਾਜ ਰਿਸ਼ੀ ਸਵਰਾಜ್य ਅਧਿਕਾਰੀ ਆਤਮਾ ਭਵ। ਆਪਣੀ ਸੂਖਮ ਸ਼ਕਤੀਆਂ ਤੇ ਵਿਜਈ ਬਣਨ ਵਾਲੇ ਰਾਜ ਰਿਸ਼ੀ ਸਵਰਾਜ ਅਧਿਕਾਰੀ ਆਤਮਾ ਭਵ। ਕਰਮ ਇੰਦਰੀ ਜੀਤ ਬਣਨਾ ਸਹਿਜ ਹੈ, ਲੇਕਿਨ ਮਨ ਬੁੱਧੀ ਸੰਸਕਾਰ ਇਹਨਾਂ ਸੂਖਮ ਸ਼ਕਤੀਆਂ ਤੇ ਵਿਜਈ ਬਣਨਾ ਇਹ ਸੂਖਮ ਅਭਿਆਸ ਹੈ। ਜਿਸ ਸਮੇਂ ਜੋ ਸੰਕਲਪ ਜੋ ਸੰਸਕਾਰ ਇਮਰਜ ਕਰਨਾ ਚਾਹੋ, ਉਹੀ ਸੰਕਲਪ ਉਹੀ ਸੰਸਕਾਰ ਸਹਿਜ ਬਣਾ ਸਕੋ। ਇਸ ਨੂੰ ਕਹਿੰਦੇ ਨੇ ਸੂਖਮ ਸ਼ਕਤੀਆਂ ਤੇ ਵਿਜਈ, ਅਰਥਾਤ ਰਾਜ ਰਿਸ਼ੀ ਸਥਿਤੀ। ਜੇਕਰ ਸੰਕਲਪ ਸ਼ਕਤੀ ਨੂੰ ਆਰਡਰ ਕਰੋ, ਹੁਣੇ ਹੁਣੇ ਇਕਾਗਰਚਿਤ ਹੋ ਜਾਵੇ, ਤਾਂ ਰਾਜਾ ਦਾ ਆਰਡਰ ਉਸੇ ਘੜੀ ਉਸੇ ਤਰ੍ਹਾਂ ਮੰਨਣਾ, ਇਹ ਹੈ ਰਾਜ ਅਧਿਕਾਰ ਦੀ ਨਿਸ਼ਾਨੀ। ਇਸ ਅਭਿਆਸ ਨਾਲ ਲਾਸਟ ਪੇਪਰ ਵਿੱਚ ਪਾਸ ਹੋਵੋਗੇ। ਸਲੋਗਨ ਹੈ, ਸੇਵਾਵਾਂ ਤੋਂ ਜੋ ਦੁਆਵਾਂ ਮਿਲਦੀਆਂ ਨੇ, ਇਹ ਸਭ ਤੋਂ ਵੱਡੀ ਤੇ ਵੱਡੀ ਦੇਣ ਹੈ। ਸੇਵਾਵਾਂ ਨਾਲ ਜੋ ਦੁਆਵਾਂ ਮਿਲਦੀਆਂ ਨੇ, ਇਹ ਸਭ ਤੋਂ ਵੱਡੀ ਤੋਂ ਵੱਡੀ ਦੇਣ ਹੈ। ਓਮ ਸ਼ਾਂਤੀ।